ਨਮਸਕਾਰ ਜੀ ਦੋਸਤੋ, ਅੱਜ ਇੱਕ ਹੋਰ ਇਨਾਮ ਅਸ਼ੋਕਾ ਲਾਟਰੀ ਰੋਪੜ ਵਿਖੇ ਲੱਗ ਚੁੱਕਿਆ ਹੈ, ਪੱਚੀ ਲੱਖ ਰੁਪਏ ਦਾ ਇਨਾਮ। ਆ ਜਿਹੜੀ ਤੁਸੀਂ ਗੋਲਡਨ ਲਾਟਰੀ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ, ਇਸ ਇਹ ਹਜ਼ਾਰ ਰੁਪਏ ਦੀ ਟਿਕਟ ਹੈ ਜਿਹੜੀ ਕਿ ਅੱਜ ਜਿਹਦਾ ਕਿ ਪੱਚੀ ਲੱਖ ਰੁਪਏ ਦਾ ਇੱਕ ਇਨਾਮ ਜਿਹੜਾ ਅਸ਼ੋਕਾ ਲਾਟਰੀ ਤੋਂ ਦੁਬਾਰਾ ਲੱਗ ਚੁੱਕਿਆ ਹੈ। ਸਭ ਨੂੰ ਪਤਾ ਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਇਨਾਮ ਅਸ਼ੋਕਾ ਲਾਟਰੀ ਤੋਂ ਲੱਗ ਚੁੱਕੇ ਨੇ, ਜਿਵੇਂ ਦਸ ਕਰੋੜ ਦਾ ਇਨਾਮ ਔਰ ਕਰੋੜਾਂ ਦੇ ਇਨਾਮ, ਲੱਖਾਂ ਦੇ ਇਨਾਮ। ਤੇ ਬਿਲਕੁਲ ਅੱਜ ਸਾਨੂੰ ਫਿਰ ਜਦੋਂ ਸਵੇਰੇ ਕਿਸੇ ਨੇ ਹਜ਼ਾਰ ਰੁਪਏ ਦੀ ਟਿਕਟ ਲਈ ਹੈ ਤੇ ਉਹਦੇ ਬਾਅਦ ਟਿਕਟ ਲੈਣ ਤੋਂ ਬਾਅਦ ਨਵਾਂ ਸਾਲ ਚੜ੍ਹਿਆ ਤੇ ਲక్ష్ਮੀ ਜੀ ਨੇ ਉਹਨਾਂ ਦੇ ਘਰ ਦੇ ਉੱਤੇ ਪ੍ਰਵੇਸ਼ ਕੀਤਾ। ਇੱਕ ਪੱਚੀ ਲੱਖ ਰੁਪਏ ਦਾ ਇਨਾਮ ਜਿਹੜਾ ਲੱਗ ਚੁੱਕਿਆ ਹੈ। ਜਿਹੜੇ ਸਾਡੇ ਲੱਕੀ ਜੀ, ਜਿਹੜੇ ਅਸ਼ੋਕਾ ਲੋਟਰੀ ਦੇ ਓਨਰ ਹੈ, ਉਹ ਅ, ਬਿਲਕੁਲ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ, ਉਹਨਾਂ ਦਾ ਅੱਜ ਇਸ ਇਨਾਮ ਦੇ ਬਾਰੇ ਕੀ ਕਹਿਣਾ। ਆਓ ਚੱਲਦੇ ਹਾਂ ਅੱਗੇ। ਬਿਲਕੁਲ ਜੀ, ਹੁਣ ਲੱਕੀ ਜੀ ਨਾਲ ਗੱਲਬਾਤ ਕਰਦੇ ਹਾਂ। ਲੱਕੀ ਜੀ, ਪਹਿਲਾਂ ਤਾਂ ਬਹੁਤ ਵਧਾਈਆਂ ਤੁਹਾਨੂੰ ਕਿ ਨਵੇਂ ਸਾਲ ਦੀਆਂ ਵੀ ਡਬਲ।
ਸਾਰਿਆਂ ਨੂੰ ਮੇਰੇ ਵੱਲੋਂ, ਅਸ਼ੋਕਾ ਲੋਟਰੀ ਵੱਲੋਂ, ਅਸ਼ੋਕਾ ਲੋਟਰੀ ਟੀਮ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਨਵੇਂ ਸਾਲ ਦੀਆਂ ਮੁਬਾਰਕਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਡੀ ਇਹੀ ਉਮੀਦ ਹੈ, ਔਰ ਸਾਰਿਆਂ ਨੂੰ ਬਿਮਾਰੀਆਂ ਤੋਂ ਦੂਰ ਰੱਖੇ ਪਰਮਾਤਮਾ।
ਅੱਜ ਪਤਾ ਲੱਗਿਆ ਕਿ ਤੁਹਾਡੇ ਇਸ ਕਾਊਂਟਰ ਤੇ ਫੇਰ ਦੁਬਾਰਾ ਲੱਕੀ ਇੱਕ ਹੋਰ ਇਨਾਮ ਲੱਗਿਆ, ਕੀ ਨਾਮ ਹੈ ਇਹ?
ਇਹ ਇਨਾਮ ਗੋਲਡਨ ਲੋਟਰੀ ਦਾ ਸੀਗਾ ਜੀ ਨਵੇਂ ਸਾਲ ਦਾ, ਜੋ ਪੱਚੀ ਲੱਖ ਰੁਪਏ ਦੀ ਅਮਾਉਂਟ ਹੈ ਫਸਟ ਪ੍ਰਾਈਜ਼ ਦੀ। ਇਹ ਹਜ਼ਾਰ ਰੁਪਏ ਦੀ ਟਿਕਟ ਸੀ ਤਾਂ ਚਾਰ ਕਰੋੜ ਦਾ ਜਿਹੜਾ ਫਸਟ ਪ੍ਰਾਈਜ਼ ਹੈ ਉਹ ਪੱਚੀ ਪੱਚੀ ਲੱਖ ਦੇ ਸੋਲਾਂ ਬੰਦਿਆਂ ਨੂੰ ਦਿੱਤੇ ਜਾਂਦੇ ਆ। ਉਹਦੇ ਵਿੱਚੋਂ ਇੱਕ ਸੋਲਾਂ ਅ, ਜਿਹੜਾ ਪੱਚੀ ਲੱਖ ਦਾ ਇਨਾਮ ਹੈ ਉਹ ਅੱਜ ਸਾਡੇ ਕੋਲ ਹਿੱਟ ਹੋਇਆ ਕੱਲ।
ਇਕਹੱਤਰ ਬਾਨਵੇਂ ਚੁਹੱਤਰ ਹੈ।
ਹਾਂਜੀ ਹਾਂਜੀ, ਅਸ਼ੋਕਾ ਲੋਟਰੀ ਆ ਦੇਖੋ, ਨਾਮ ਵੀ ਆਇਆ ਵਾ ਸਾਡਾ, ਅਸ਼ੋਕਾ ਲੋਟਰੀ ਸਾਡੇ ਕੋਲ ਕੱਲ ਹਿੱਟ ਹੋਇਆ। ਇਹ ਲਾਸਟ ਤਿੰਨ ਟਿਕਟਾਂ ਬਚੀਆਂ ਜੋ ਸਾਡੇ ਕੋਲ ਇਨਾਮ ਲੱਗਿਆ ਕੱਲ। ਛੇ ਪੰਦਰਾਂ ਦਾ ਡਰਾ ਸੀਗਾ ਔਰ ਪੰਜ ਪੈਂਤੀ ਤੇ ਟਿਕਟ ਵਿਕੀ ਹੈ, ਪੰਜ ਪੈਂਤੀ ਤੇ ਟਿਕਟ ਵਿਕੀ ਔਰ ਉਹਦੇ ਵਿੱਚੋਂ ਪੱਚੀ ਲੱਖ ਰੁਪਏ ਦਾ ਇਨਾਮ ਪੈ ਗਿਆ। ਇਹ ਕਈ ਵਾਰੀ ਲੋਕਾਂ ਨੂੰ ਲਾਟਰੀ ਦੀ ਅਵੇਅਰਨੈਸ ਨਹੀਂ ਹੁੰਦੀ, ਉਹਨਾਂ ਵਾਸਤੇ ਅਸੀਂ ਦੱਸਣ ਲੱਗੇ ਹਾਂ ਵੀ ਜੇ ਲਾਟਰੀ ਟਾਈਮ ਤੋਂ ਪਹਿਲਾਂ ਤੁਸੀਂ ਅਗਰ ਪੰਦਰਾਂ ਮਿੰਟ ਵੀ ਖਰੀਦਦੇ ਹੋ, ਜਿਵੇਂ ਕਿ ਸਵਾ ਛੇ ਦਾ ਟਾਈਮ ਹੈ, ਅਗਰ ਤੁਸੀਂ ਛੇ ਵਜੇ ਜਾਂ ਛੇ ਪੰਜ ਤੇ ਵੀ ਖਰੀਦ ਦਿੰਦੇ ਹੋ, ਉਹ ਵੀ ਗੌਰਮੈਂਟ ਦੇ ਖਾਤੇ ਚੜ੍ਹੀ ਹੁੰਦੀ, ਵੈਲਿਡ ਹੁੰਦੀ ਹੈ। ਕਈ ਵਾਰੀ ਬੰਦਿਆਂ ਨੂੰ ਵਹਿਮ ਹੁੰਦਾ ਵੀ ਇਹ ਉੱਪਰ ਕਿੱਦਾਂ ਪਹੁੰਚੂਗੀ, ਸਾਡਾ ਨੰਬਰ ਕਿੱਦਾਂ ਪਹੁੰਚੂ। ਇਹ ਉਹਨਾਂ ਵਾਸਤੇ ਹੈ ਵੀ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਪਹਿਲਾਂ ਟਿਕਟ ਵਿਕੀ 'ਚ ਵੀ ਸਾਡੇ ਕੋਲ ਪੱਚੀ ਲੱਖ ਰੁਪਏ ਦਾ ਇਨਾਮ ਪੈ ਗਿਆ।
ਮੈਂ ਦੇਖ ਰਿਹਾ ਕਿ ਜਿਹੜਾ ਪਹਿਲਾਂ ਤਾਂ ਤੁਹਾਡੇ ਸੱਤ ਰੁਪਏ ਦੀ ਟਿਕਟ ਤੇ, ਦਸ ਰੁਪਏ ਦੀ ਟਿਕਟ ਤੇ ਜਾਂ ਪੰਜਾਹ ਜਾਂ ਪੰਜ ਸੌ ਦੀ ਟਿਕਟ ਦੇ ਇਨਾਮ ਰੱਖਦੇ ਸੀਗੇ, ਹੁਣ ਇਹ ਇਹ ਜਿਹੜਾ ਇਨਾਮ ਲੱਗੇ, ਕਿੰਨੇ ਰੁਪਏ ਦੀ ਟਿਕਟ ਸੀ ਇਹ?
ਇਹ ਟਿਕਟ ਹਜ਼ਾਰ ਰੁਪਏ ਦੀ ਸੀਗੀ ਗੋਲਡਨ ਮਿਜ਼ੋਰਮ ਸਟੇਟ ਦੀ। ਕਈ ਲੋਕ ਸਾਨੂੰ ਕਹਿੰਦੇ ਵੀ ਇਹ ਬਾਹਰ ਦੀ ਟਿਕਟ ਹੈ, ਪੰਜਾਬ ਸਟੇਟ ਤੋਂ ਬਾਹਰ ਦਾ ਇਨਾਮ ਹੈ। ਇਹ ਇਨਾਮ ਮਿਜ਼ੋਰਮ ਸਟੇਟ ਦਾ, ਇਹ ਵੀ ਸਰਕਾਰੀ ਲੋਟਰੀ ਹੈ, ਸਰਕਾਰੀ ਲੋਟਰੀ ਹੈ, ਪੰਜਾਬ ਗੌਰਮੈਂਟ ਨੂੰ ਜੀਐਸਟੀ ਤਹਿਤ ਚੱਲ ਰਹੀ ਹੈ ਔਰ ਬਿਲਕੁਲ ਜੈਨੂਅਨ ਲੋਟਰੀ ਹੈ। ਇਹਦੇ ਵਿੱਚੋਂ ਹੀ ਪੱਚੀ ਲੱਖ ਰੁਪਏ ਦਾ ਇਨਾਮ ਨਿਕਲਿਆ ਜੋ ਸਰਕਾਰੀ ਪ੍ਰੋਸੈਸ ਦੁਆਰਾ ਅਸੀਂ ਕਸਟਮਰ ਨੂੰ ਦਵਾਵਾਂਗੇ। ਔਰ ਮੇਰੀ ਉਹਨਾਂ ਵੱਲੋਂ ਬਹੁਤ ਬਹੁਤ ਵਧਾਈਆਂ ਵਿਜੇਤਾ ਨੂੰ ਜਿਹੜੇ ਇਸ ਪੱਚੀ ਲੱਖ ਦੇ ਮਾਲਕ ਬਣੇ, ਔਰ ਨਵਾਂ ਸਾਲ ਉਹਨਾਂ ਲਈ ਬਹੁਤ ਵਧੀਆ ਚੜ੍ਹਿਆ।
ਬਿਲਕੁਲ, ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਕੈਸ਼ ਕਰਾਉਣ ਵਾਸਤੇ ਜਿਹੜਾ ਵਿਜੇਤਾ ਤੁਹਾਡੇ ਕੋਲ ਪਹੁੰਚੂਗਾ ਤੇ ਉਹਦੇ ਬਾਅਦ ਕੋਈ ਦਿੱਕਤ ਤਾਂ ਨਹੀਂ ਆਉਂਦੀ ਤੁਹਾਡੇ ਕੋਲ ਲੈਟਰੀ ਨੂੰ?
ਨਹੀਂ ਨਹੀਂ, ਦਿੱਕਤ ਕੋਈ ਨਹੀਂ ਆਉਂਦੀ। ਜਿਹੜਾ ਇਹਨਾਂ ਦਾ ਮੇਨ ਆਫਿਸ ਹੁੰਦਾ, ਹੈੱਡ ਆਫਿਸ, ਉਹ ਲੁਧਿਆਣੇ ਵਿੱਚ ਹੁੰਦਾ ਇਹਨਾਂ ਦਾ ਡਿਸਟ੍ਰੀਬਿਊਟਰ। ਉਹਨਾਂ ਕੋਲੋਂ ਫਾਰਮ ਭਰਵਾ ਕੇ ਅਸੀਂ ਜੋ ਵੀ ਸਰਕਾਰੀ ਪ੍ਰੋਸੈਸ ਹੁੰਦਾ, ਇਸ ਟਿਕਟ ਨੂੰ ਸਰਕਾਰੀ ਖਾਤੇ ਜਮ੍ਹਾਂ ਕਰਾਇਆ ਜਾਂਦਾ। ਵਿਦਇਨ ਚਾਰ ਮੰਥ, ਤਿੰਨ ਮੰਥ ਦੇ ਅੰਦਰ ਅੰਦਰ ਉਹਨਾਂ ਦੀ ਫਸਟ ਪ੍ਰਾਈਜ਼ ਦੀ ਜਿਹੜੀ ਰਕਮ ਆ, ਉਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਆ ਜਾਂਦੀ ਹੈ।
ਇਹ ਸੀ ਜਿਹੜੀ ਅੱਜ ਪੱਚੀ ਲੱਖ ਰੁਪਏ ਦਾ ਇਨਾਮ ਜਿਹੜਾ ਲੱਗਿਆ। ਤੇ ਹੋਰ ਲ- ਅਹ ਲੱਕੀ ਜੀ, ਕਿਹੜੀ ਕਿਹੜੀ ਲੈਟਰੀ ਇਸ ਵੇਲੇ ਜਿਹੜੀ ਜ਼ਿਆਦਾ ਆ ਰਹੀ ਹੈ ਹੁਣ?
ਲਾਟਰੀ ਤਾਂ ਇਸ ਟਾਈਮ ਜਿਹੜੀ ਹੈ, ਪੰਜਾਬ ਸਰਕਾਰ ਦਾ ਜਿਹੜਾ ਮੇਨ ਦਸ ਕਰੋੜ ਰੁਪਏ ਦਾ ਲੋਹੜੀ ਬੰਪਰ ਆਪਣਾ ਚੱਲ ਰਿਹਾ, ਜਿਹੜਾ ਕਿ ਸਤਾਰਾਂ ਜਨਵਰੀ ਨੂੰ ਨਿਕਲੇਗਾ। ਪੰਦਰਾਂ ਤੋਂ ਸਤਾਰਾਂ ਦਿਨ ਦਾ ਟਾਈਮ ਬਾਕੀ ਰਹਿ ਗਿਆ। ਸਾਡੇ ਕੋਲ ਇਸ ਟਾਈਮ ਤੁਸੀਂ ਦੇਖ ਹੀ ਰਹੇ ਹੋ, ਭੀੜ ਲੱਗੀ ਵੀ ਹੈ। ਲੋਕਾਂ ਨੂੰ ਆਪਣੀ ਬਾਰੀ ਦਾ ਇੰਤਜ਼ਾਮ ਕਰਨਾ ਪੈਂਦਾ। ਇਹ ਲੋਕਾਂ ਦਾ ਪਿਆਰ ਆ, ਬਹੁਤ ਤਹਿ ਦਿਲੋਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਜੋ ਅੱਜ ਅਸ਼ੋਕਾ ਲੋਟਰੀ ਇੰਨੀ ਉਚਾਈਆਂ ਤੇ ਪਹੁੰਚੀ ਹੈ। ਇਹ ਲੋਕਾਂ ਦੇ ਪਿਆਰ ਦੀ ਬਦੌਲਤ ਹੀ ਹੈ। ਇਸੇ ਕਰਕੇ ਲੋਕਾਂ ਨੂੰ ਵਿਸ਼ਵਾਸ ਹੈ ਸਾਡੇ ਕਾਊਂਟਰ ਦੇ ਉੱਪਰ। ਇਸੇ ਕਰਕੇ ਲੋਕ ਦੂਰੋਂ ਦੂਰੋਂ ਸਾਡੇ ਕੋਲ ਲਾਟਰੀ ਖਰੀਦਣ ਆਉਂਦੇ ਆ ਔਰ ਆਪਣੀ ਕਿਸਮਤ ਅਜਮਾਉਂਦੇ ਆ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਜੀ, ਇਸੇ ਨੇ ਲੱਕੀ ਜੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤੇ ਦੱਸਿਆ ਗਿਆ ਕਿ ਹੁਣ ਇਹਨਾਂ ਦੀ ਦੁਕਾਨ ਦੇ ਉੱਤੇ ਲੈਟਰੀਆਂ ਨਿਕਲਣ ਦਾ ਔਰ ਲੈਟਰੀਆਂ ਲੈਣ ਵਾਲਿਆਂ ਦੀ ਲਾਈਨ ਲੱਗੀ ਹੋਈ ਹੈ, ਪਰ ਲੇਕਿਨ ਅੱਜ ਇਹਨਾਂ ਦੇ ਕਾਊਂਟਰ ਦੁਆਰਾ ਵੇਚੀ ਹੋਈ ਟਿਕਟ ਦਾ ਪੱਚੀ ਲੱਖ ਰੁਪਏ ਦਾ ਇਨਾਮ ਜਿਹੜਾ ਲੱਗਿਆ, ਉਹਦੇ ਨਾਲ ਜਿਹੜਾ ਵੀ ਜਿਸੇ ਵੀ ਕ- ਵਿਜੇਤਾ ਦਾ ਲੱਗਿਆ, ਉਹਦਾ ਜੇ- ਉਹਦਾ ਜਿਹੜੀ ਲਕਸ਼ਮੀ ਜਿਹੜੀ ਹੈ ਉਹਨਾਂ ਦੇ ਚੜ੍ਹਦੇ ਸਾਲ ਦੇ ਵਿੱਚ ਉਹਨਾਂ ਦੇ ਅੰਦਰ ਜਿਹੜੇ ਘਰ ਦੇ ਵਿੱਚ ਪਹੁੰਚੀ ਹੈ। ਤੇ ਮੈਂ ਚਾਹਾਂਗਾ ਕਿ ਤੁਸੀਂ ਜੇ ਚਾਹੁੰਦੇ ਹੋ ਕਰੋੜਪਤੀ ਲੱਖਪਤੀ ਬਣਨਾ ਤਾਂ ਅਸ਼ੋਕਾ ਲੈਟਰੀ ਤੇ ਆਓ ਤੇ ਟਿਕਟਾਂ ਖਰੀਦ ਕੇ ਲਿਜਾਓ ਤੇ ਕਰੋੜਪਤੀ ਬਣ ਜਾਓ। ਧੰਨਵਾਦ।